ਕੋਈ ਔਜ਼ਾਰ ਨਹੀਂ ਬਣਿਆ, ਇੰਨਾ ਕੁਝ ਬਣ ਗਿਆ ਲੇਕਿਨ ਕੁਦਰਤ ਤੋਂ ਪਾਰ ਨਹੀਂ ਬਣਿਆ, ਬੰਦੇ ਦੇ ਹੱਥਾਂ ਵਰਗਾ।
ਬਹੁਤ ਵੱਡੇ ਸ਼ਾਇਰ, ਸਾਹਿਤਕਾਰ, ਜਿਨ੍ਹਾਂ ਦੀ ਕਲਮ ਨੂੰ ਸ਼ਾਇਦ ਅਸੀਂ ਸਾਰੇ ਹੀ ਪਿਆਰ ਕਰਦੇ ਹਾਂ, ਉਹਨਾਂ ਦਾ ਲਿਖਿਆ ਹੋਇਆ ਬਹੁਤ।
ਲਿਖਦੇ ਹਾਂ ਤੇ ਤਾਂ ਹੀ ਸਾਹਿਤ ਬਣਦਾ ਹੈ ਤੇ ਤਾਂ ਹੀ ਸ਼ਾਇਰੀ ਬਣਦੀ ਹੈ ਤੇ ਤਾਂ ਹੀ ਗੀਤ ਬਣਦੇ ਆ।
ਸਤਿ ਸ਼੍ਰੀ ਅਕਾਲ। ਮੇਰਾ ਨਾਮ ਏਕਮ ਕੌਰ ਹੈ। ਮੈਂ ਅੱਜ ਤੁਹਾਡੇ ਸਾਹਮਣੇ ਇੱਕ ਕਹਾਣੀ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਵਿਸ਼ਾ ਹੈ ਮਿਹਨਤ ਦਾ ਫਲ। ਇੱਕ ਪਿੰਡ ਵਿੱਚ ਇੱਕ ਸੰਦੀਪ ਨਾਂ ਦਾ ਲੜਕਾ ਰਹਿੰਦਾ ਸੀ। ਉਹ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਅਤੇ ਇਮਾਨਦਾਰ ਸੀ। ਉਸ ਦੇ ਮਾਤਾ ਪਿਤਾ ਗਰੀਬ ਹੋਣ ਕਾਰਨ ਉਸ ਦੀ ਪੜ੍ਹਾਈ ਲਿਖਾਈ ਦਾ ਖਰਚਾ ਨਹੀਂ ਪੂਰਾ ਕਰ ਸਕਦੇ ਸਨ। ਉਸ ਦੇ ਮਾਤਾ ਪਿਤਾ ਨੇ।
ਆ ਤੁਸੀਂ ਬੁੱਕਸ ਤਾਂ ਕਰੋ ਨਾ, ਮੂਹਰੇ ਖੜਾ ਤੇ ਆਉਂਦੀ ਨਹੀਂ। ਸਾਰੇ ਨਾ ਖੋਲੋ ਵਿੱਚ ਨਜ਼ਰ ਨਹੀਂ ਆਉਂਦੀ। ਸਾਰਾ ਵਾਈਟ ਹੋ ਜਾਣਾ।
ਬੇਟਾ ਮਾਰੇ ਚਲੋ ਬੇਟਾ।
ਨਵੀਆਂ ਕਲਮਾਂ ਨਵੀਂ ਉਡਾਨ ਕਿਤਾਬ ਜਿਹੜੀ ਕਿ ਬੱਚਿਆਂ ਦੇ ਦੁਆਰਾ ਲਿਖਿਤ ਹੈ, ਇਹਦੇ ਵਿੱਚ ਮੋਗਾ ਡਿਸਟ੍ਰਿਕਟ ਦੇ ਅਲੱਗ-ਅਲੱਗ ਸਕੂਲਾਂ ਦੇ, ਪ੍ਰਾਈਵੇਟ ਸਕੂਲ, ਸਰਕਾਰੀ ਸਕੂਲਾਂ ਦੇ ਬੱਚਿਆਂ ਨੇ ਆਪਣੀਆਂ ਅਲੱਗ-ਅਲੱਗ ਆਪਣੀਆਂ ਲਿਖੀਆਂ ਹੋਈਆਂ ਰਚਨਾਵਾਂ ਲਿਖੀਆਂ ਨੇ ਤੇ ਇਸ ਦੇ ਸੰਪਾਦਕ ਨੇ ਬਲਜੀਤ ਸੇਖਾਂ ਜੀ। ਹੋਰ ਵੀ ਇਹਨਾਂ ਦੀ ਕਾਫੀ ਅੱਛੀ ਟੀਮ ਹੈ। ਉਸ ਟੀਮ ਦੇ ਸਹਿਯੋਗ ਦੇ ਨਾਲ ਇਹ ਕਿਤਾਬ ਦੀ ਛਪਾਈ ਕੀਤੀ ਗਈ, ਰਚਨਾ ਕੀਤੀ ਗਈ ਹੈ ਤੇ ਅੱਜ ਇਨਕੇ ਸਾਡੇ ਆਰਕੇਐਸ ਸਕੂਲ ਦੇ ਵਿੱਚ ਇਹਨਾਂ ਬੱਚਿਆਂ ਨੂੰ ਇਸੇ ਟੀਮ ਵੱਲੋਂ, ਨਵੀਆਂ ਕਲਮਾਂ ਨਵੀਂ ਉਡਾਨ ਟੀਮ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਹੈ। ਜਿਹੜੀਆਂ ਰਚਨਾਵਾਂ ਇਹਦੇ ਵਿੱਚ ਛਪੀਆਂ ਨੇ, ਉਹ ਬੱਚੇ ਸਟੇਜ ਤੇ ਆਪਣੀਆਂ ਆਪਣੀਆਂ ਰਚਨਾਵਾਂ ਨੂੰ ਵੀ ਸੁਣਾਉਣਗੇ ਤੇ ਉਹਨਾਂ ਬੱਚਿਆਂ ਨੂੰ ਇਹ ਕਿਤਾਬ ਵੀ ਦਿੱਤੀ ਜਾਏਗੀ ਤੇ ਉਹਨਾਂ ਨੂੰ ਸਨਮਾਨ ਚਿੰਨ੍ਹ ਵੀ ਦਿੱਤੇ ਜਾਣਗੇ।
ਕੀ ਸਿੱਖਿਆ ਦਿੰਦੀ ਹੈ ਜੀ ਬੱਚਿਆਂ ਦੇ, ਕੀ ਇਹਦੇ 'ਚ ਅਨੁਭਵ ਹੈਗੇ ਨੇ?
ਬੱਚਿਆਂ ਨੂੰ ਇਹ ਕਿਤਾਬ ਜੋ ਹੈ ਇਹ ਸਿੱਖਿਆ ਦਿੰਦੀ ਹੈ ਕਿ ਕਿਤਾਬਾਂ ਸਾਡੀਆਂ ਬਹੁਤ ਹੀ ਵਧੀਆ ਦੋਸਤ ਨੇ ਤੇ ਜਿਹੜੇ ਬੱਚੇ ਆਪਣਾ ਧਿਆਨ ਕੁਛ ਨਸ਼ਿਆਂ ਦੇ ਵਿੱਚ ਯਾਨੀ ਕਿ ਲਗਾ ਰਹੇ ਨੇ, ਉਹ ਆਪਣੀਆਂ ਦਿਲ ਦੀਆਂ ਜਿਹੜੀਆਂ ਭਾਵਨਾਵਾਂ ਹਨ ਇੱਕ ਕਾਗਜ਼ ਦੇ ਰੂਪ ਤੇ ਕਾਗਜ਼ ਦੇ ਉੱਤੇ ਲਿਖ ਕੇ ਉਸ ਨੂੰ ਪ੍ਰਗਟ ਯਾਨੀ ਕਿ ਕਰ ਸਕਦੇ ਨੇ।
ਭਾਗ ਅੱਜ ਮੋਗੇ ਦੀ ਇਸ ਧਰਤੀ ਤੇ, ਜਿੱਥੇ ਕਿ ਸਕੂਲਾਂ ਦੇ ਨੰਨੇ ਜਵਾਕ ਆ ਜਿਹੜੇ ਨੰਨੀਆਂ ਕਲਮਾਂ ਏ, ਉਹਨਾਂ ਦੇ ਵਾਸਤੇ ਸੁੱਖੀ ਬਾਠ ਜੀ ਇੱਕ ਪ੍ਰੋਜੈਕਟ ਲੈ ਕੇ ਆਏ ਆ, ਜਿਸ ਦੇ ਇੰਚਾਰਜ ਸਰਦਾਰ ਓਂਕਾਰ ਸਿੰਘ ਤੇਜੇ ਜੀ ਆ, ਜੋ ਕਿ ਮੇਰੇ ਨਾਲ ਹੀ ਖੜੇ ਆ। ਸੋ ਇਹਨਾਂ ਨੇ ਬੜੀ ਮਿਹਨਤ ਕੀਤੀ ਹੈ, ਸਾਨੂੰ ਹੱਲਾਸ਼ੇਰੀ ਦਿੱਤੀ ਹੈ ਤੇ ਅਸੀਂ ਬੱਚਿਆਂ ਦਾ ਜਿਹੜਾ ਪ੍ਰੋਜੈਕਟ ਆ ਨਵੀਆਂ ਕਲਮਾਂ ਨਵੀਂ ਉਡਾਨ ਲੈ ਕੇ ਆਏ ਆ। ਸੋ ਇਹ ਸਾਨੂੰ ਬਹੁਤ ਵਧੀਆ ਲੱਗ ਰਿਹਾ ਅੱਜ ਦਾ ਇਹ ਉਪਰਾਲਾ ਜਿਹੜਾ ਹੈਗਾ।
ਕੀ ਮੈਸੇਜ ਦਿੰਦੀ ਦੀ ਕਿਤਾਬ ਜਿਹੜੀ ਹੈ, ਕਿਉਂਕਿ ਬੱਚਿਆਂ ਨੇ ਵੀ ਪਾਰਟੀਸਪੇਟ ਕੀਤਾ ਜੀ ਇਹਦੇ ਵਿੱਚ।
ਇਹ ਬੱਚਿਆਂ ਨੂੰ ਲਿਖਣ ਦੇ ਵੱਲ, ਸੋਚਣ ਦੇ ਵੱਲ, ਕਲਪਨਾ ਦੇ ਵੱਲ ਪ੍ਰੇਰਿਤ ਕਰਦੀ ਹੈ। ਇਹ ਜਿਹੜੀ ਅੱਜ ਦੀ ਜਿਹੜੀ ਕਿਤਾਬ ਰਿਲੀਜ਼ ਹੋ ਰਹੀ ਆ, ਇਹ 'ਚ ਉਹਨਾਂ ਨਿੱਕੇ ਨਿੱਕੇ 6ਵੀਂ ਤੋਂ ਲੈ ਕੇ 12ਵੀਂ ਜਮਾਤ ਤੱਕ ਦੇ ਬੱਚਿਆਂ ਦੀਆਂ ਕਵਿਤਾਵਾਂ, ਰਚਨਾਵਾਂ, ਗੀਤ ਹੈ, ਕਹਾਣੀਆਂ ਸ਼ਾਮਲ ਕੀਤੀਆਂ ਗਈਆਂ। ਸੋ ਮੈਨੂੰ ਲੱਗ ਰਿਹਾ ਵੀ ਇਹ ਬੱਚਿਆਂ ਦੇ ਵਿੱਚ ਬਹੁਤ ਵਧੀਆ ਮੈਸੇਜ ਜਾਵੇਗਾ ਕਿ ਬੱਚੇ ਮੋਬਾਈਲਾਂ ਨੂੰ ਛੱਡ ਕੇ ਕਿਤਾਬਾਂ ਦੇ ਵੱਲ ਜਾਣਗੇ। ਸੋ ਇਹ ਬੱਚਿਆਂ ਦੀ ਰੁਚੀ ਦੇ ਵੱਲ ਬਹੁਤ ਵੱਡਾ ਕਦਮ ਹੈ ਜਿਹੜਾ ਸੁੱਖੀ ਬਾਠ ਜੀ ਨੇ ਚੱਕਿਆ ਹੈਗਾ।
ਇਹ ਕਿੰਨਵੀਂ ਕਿਤਾਬ ਹੈ ਤੁਹਾਡੀ ਜੀ ਇਹ?
ਇਹਦੀ ਮੋਗੇ ਜ਼ਿਲ੍ਹੇ ਦੀ ਜਿਹੜੀ ਕਿਤਾਬ ਹੈ, ਇਹ ਚੌਥੀ ਕਿਤਾਬ ਚੱਲ ਰਹੀ ਹੈ ਜੀ ਪੰਜਾਬ ਦੇ ਵਿੱਚੋਂ, ਯਾਨੀ ਕਿ ਤੇ ਆਉਣ ਵਾਲੇ ਸਮੇਂ ਦੇ ਵਿੱਚ 92 ਕਿਤਾਬਾਂ ਦਾ ਆਈਡੀਆ ਹੈਗਾ ਵੀ ਛਪਣਗੀਆਂ ਤੇ ਮੋਗੇ ਨੂੰ ਚੌਥਾ ਨੰਬਰ ਮਿਲਿਆ ਹੈਗਾ। ਸੋ ਬਹੁਤ ਵਧੀਆ ਗੱਲ ਹੈ ਕਿ ਅੱਜ ਮੋਗੇ ਜ਼ਿਲ੍ਹੇ ਦੀ ਕਿਤਾਬ ਹੈ ਜਿਹੜੀ ਉਹ RKS senior secondary public school main ਬਾਜ਼ਾਰ ਮੋਗਾ ਵਿਖੇ ਰਿਲੀਜ਼ ਕੀਤੀ ਜਾ ਰਹੀ ਹੈਗੀ ਆ।
ਤੁਸੀਂ ਕਹਿ ਰਹੇ ਹੋ ਪੰਜਾਬ ਦੇ ਵਿੱਚ ਮੋਗੇ ਨੂੰ ਜਿਹੜੀ ਆ ਕਿਤਾਬ ਦਿੱਤੀ ਗਈ ਹੈ, ਚਾਰ ਕਿਤਾਬਾਂ ਤੁਸੀਂ ਪਹਿਲਾਂ ਛਾਪਦੇ ਹੋ, ਕਿਹੜੀਆਂ ਕਿਹੜੀਆਂ ਕਿਤਾਬਾਂ ਜਿਹੜੀਆਂ ਪਹਿਲਾਂ ਇਹ ਤੋਂ ਹੋ ਚੁੱਕੀ ਸੀ?
ਭਾਗ 4 ਹੈ ਜੀ, ਨਾਮ ਉਹਨਾਂ ਦਾ ਸੇਮ ਹੀ ਆ, ਨਵੀਆਂ ਕਲਮਾਂ ਨਵੀਂ ਉਡਾਨ। ਪਹਿਲਾ ਭਾਗ, ਦੂਜਾ ਭਾਗ, ਤੀਜਾ ਭਾਗ, ਚੌਥਾ ਭਾਗ, ਇਸ ਤਰ੍ਹਾਂ ਭਾਗ ਹੈਗੇ ਆ। ਉਹਦਾ ਟਾਈਟਲ ਜਿਹੜਾ ਹੈਗਾ ਉਹ ਨਵੀਆਂ ਕਲਮਾਂ ਨਵੀਂ ਉਡਾਨ ਹੀ ਹੈ ਸਾਡਾ।
ਹਾਂਜੀ, ਬਿਲਕੁਲ ਜੀ। ਪਹਿਲਾਂ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨਵੀਆਂ ਕਲਮਾਂ ਨਵੀਂ ਉਡਾਨ ਇੱਕ ਵੱਖਰਾ ਪ੍ਰੋਜੈਕਟ ਹੈ ਜੋ ਕਿ ਬੱਚਿਆਂ ਲਈ ਹੈ, 10 ਸਾਲ ਤੋਂ ਲੈ ਕੇ 18 ਸਾਲ ਦੇ ਬੱਚਿਆਂ ਲਈ। ਸਾਰੇ ਪੰਜਾਬ ਦੇ ਥਰੂ ਆਊਟ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਦੀਆਂ ਟੀਮਾਂ ਬਣੀਆਂ ਹੋਈਆਂ ਨੇ ਔਰ ਹਰ ਇੱਕ ਜ਼ਿਲ੍ਹੇ ਨੂੰ ਚਾਰ ਕਿਤਾਬਾਂ ਅਲਾਉ ਕੀਤੀਆਂ ਨੇ। ਤੇ ਅੱਜ ਅਸੀਂ ਬੜੀ ਖੁਸ਼ਕਿਸਮਤ ਹਾਂ ਕਿ ਅੱਜ ਅਸੀਂ ਮੋਗਾ ਵਿਖੇ ਨਵੀਆਂ ਕਲਮਾਂ ਨਵੀਂ ਉਡਾਨ, ਮੋਗਾ ਦੀ ਪਹਿਲੀ ਕਿਤਾਬ ਅਤੇ ਨਵੀਆਂ ਕਲਮਾਂ ਨਵੀਂ ਉਡਾਨ ਦਾ ਚੌਥਾ ਭਾਗ ਅੱਜ ਇੱਥੇ ਅਸੀਂ ਰਿਲੀਜ਼ ਕਰਨ ਜਾ ਰਹੇ ਹਾਂ। ਇਸ ਦਾ ਮਕਸਦ ਜਿਹੜਾ ਮੇਨ ਮਕਸਦ ਹੈ, ਆਪਣੇ ਬੱਚਿਆਂ ਨੂੰ ਆਪਣੀ ਮਾਂ ਬੋਲੀ ਨਾਲ, ਆਪਣੇ ਸੱਭਿਆਚਾਰ ਨਾਲ, ਆਪਣੀ ਵਿਰਾਸਤ ਨਾਲ ਜੋੜ ਕੇ ਰੱਖਣਾ। ਤੇ ਅਕਸਰ ਦੇਖਣ ਚ ਆਉਂਦਾ ਕਿ ਬਹੁਤੀ ਵਾਰੀ ਬੱਚਿਆਂ ਨੂੰ ਮੌਕਾ ਨਹੀਂ ਮਿਲਦਾ, ਖਾਸ ਕਰ ਬਹੁਤੀ ਵਾਰੀ ਜਿਹੜੇ ਸਰਕਾਰੀ ਸਕੂਲ ਨੇ, ਅਸੀਂ ਉਹਨਾਂ ਵੱਲ ਜ਼ਿਆਦਾ ਫੋਕਸ ਕਰ ਰਹੇ ਹਾਂ। ਸੋ ਇਸ ਪ੍ਰੋਜੈਕਟ ਤੋਂ ਇਹ ਸਾਬਤ ਹੁੰਦਾ ਹੈ ਕਿ ਬੱਚਿਆਂ ਦੇ ਵਿੱਚ ਬਹੁਤ ਰੁਝਾਨ ਹੈ ਮਾਂ ਬੋਲੀ ਦੇ ਨਾਲ, ਸਾਹਿਤ ਲਿਖਣ ਦੇ ਨਾਲ ਬੜਾ ਰੁਝਾਨ ਹੈ, ਪਰ ਉਹਨਾਂ ਨੂੰ ਮੌਕੇ ਨਹੀਂ ਮਿਲਦੇ। ਤੇ ਮੈਂ ਇੱਥੇ ਖਾਸ ਕਰ ਜਿਹੜੇ ਅਧਿਆਪਕ ਨੇ ਕਿ ਉਹੋ ਹੀ ਇਸ ਪ੍ਰੋਜੈਕਟ ਦਾ ਅਸਲ 'ਚ ਅਸਲੀ ਹੱਕਦਾਰ ਤੇ ਉਹੀ ਹੈ, ਉਹੀ ਵਧਾਈ ਦੇ ਪਾਤਰ ਨੇ ਕਿ ਉਹਨਾਂ ਨੇ ਇਸ ਪ੍ਰੋਜੈਕਟ ਨੂੰ ਬਹੁਤ ਹੀ ਵਧੀਆ ਮਕਾਮ ਤੇ ਲਿਆਂਦਾ ਹੈ ਤੇ ਅੱਜ ਸਾਰੇ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਆਪੋ ਆਪਣੀਆਂ ਟੀਮਾਂ ਆਪਣੀਆਂ ਕਿਤਾਬਾਂ ਤਿਆਰ ਕਰ ਰਹੇ ਨੇ ਤੇ ਬੱਚੇ ਬੜੇ ਐਕਸਾਈਟਡ ਨੇ।
ਲੇਖਕ ਤਾਂ ਆਪਣੀ ਕਿਤਾਬ ਕਲਮ ਦੇ ਨਾਲ ਬਹੁਤ ਕੁਝ ਲਿਖਦਾ, ਪਰ ਉਸ ਨੂੰ ਪਲੇਟਫਾਰਮ ਨਹੀਂ ਮਿਲਦਾ, ਕੀ ਕਹਿਣਾ ਤੁਹਾਡਾ?
ਹਾਂ, ਬਿਲਕੁਲ ਜੀ, ਇਹੀ ਇੱਕ ਕਾਰਨ ਹੈ। ਬੜੀ ਕਾਫੀ ਇਹਦੀ ਸਰਚ ਕਰਕੇ ਇਸ ਪ੍ਰੋਜੈਕਟ ਨੂੰ ਆਪਾਂ ਲਾਂਚ ਕੀਤਾ। ਪਹਿਲੀ ਤਾਂ ਗੱਲ, ਬੱਚਿਆਂ ਨੂੰ ਕੋਈ ਆਸਰਾ ਨਹੀਂ ਦਿੰਦਾ। ਦੂਸਰਾ, ਮੇਰੀ ਜਿੰਨੀ ਕੁ ਨੌਲੇਜ ਆਇਆ ਸੀ ਵੀ ਜਿਹੜੇ ਸਕੂਲਾਂ ਦੇ ਅਧਿਆਪਕ ਨੇ, ਉਹਨਾਂ ਨੂੰ ਵੀ ਮੌਕਾ ਨਹੀਂ ਮਿਲਦਾ। ਬੱਚਿਆਂ ਨੂੰ ਕੁਛ ਸਿਖਾਉਂਦੇ ਨੇ ਤੇ ਉਹ ਸਕੂਲ ਦੇ ਵਿੱਚ ਹੀ ਗੱਲ ਰਹਿ ਜਾਂਦੀ ਹੈ। ਸੋ ਇਹ ਸਾਰਾ ਗਿਣ ਗੱਠ ਕੇ ਜਦੋਂ ਅਸੀਂ ਪਲਾਨ ਕੀਤਾ ਤੇ ਇਹਦੇ ਨਾਲ ਜਿਹੜਾ I have no doubt ਵੀ ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਪੈਦਾ ਹੋਇਆ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹਦੇ ਅਸੀਂ ਦੋ ਤਿੰਨ ਸਟੈਪ ਕਰਕੇ ਇਸ ਪ੍ਰੋਜੈਕਟ ਨੂੰ ਹੋਰ ਵੀ ਉੱਪਰ ਲਿਆਉਣ ਦੀ ਕੋਸ਼ਿਸ਼ ਕਰਾਂਗੇ।
फर्स्टली मुझे तो बहुत प्राउड फीलिंग आ रही है, बहुत ज़्यादा प्राउड फील कर रही हूँ, because writing करना मेरी एक हॉबी है एंड मुझे राइटिंग करना बहुत अच्छा लगता है और अभी मुझे एक प्लेटफॉर्म मिला है जहाँ पे मैं अपनी जो हॉबी है, अपनी जो क्वालिटी है, उसे मैं सबके सामने पेश कर सकती हूँ, तो मुझे बहुत अच्छा लगता है। मैं यही मैसेज देना चाहती हूँ कि गॉड is everywhere, भगवान हर जगह हैं। कभी ना कभी हमसे बहुत सारी गलतियाँ होती हैं, लेकिन उन गलतियों से सीखना और वो गलती को दोबारा अगर हम ना रिपीट करें तो ये हमारे लिए बहुत अच्छी बात है। और मेहनत करनी चाहिए, जितना हार्डवर्क करेंगे उतना हमारे लिए बेटर है, क्योंकि कभी ना कभी हमें जो है हार्डवर्क का जो फल है वो मिलेगा। इसलिए कहते हैं कि कर्म करते जाओ, फल की चिंता मत।
ਹਾਂਜੀ, ਮੇਰੀ ਰਚਨਾ ਦਾ ਵਿਸ਼ਾ ਹੈ ਉਸ ਅਕਾਲ ਪੁਰਖ ਦੀ ਉਸਤਤ। ਜੋ ਬੰਦਾ ਭੱਜਿਆ ਫਿਰਦਾ ਹੈ ਕਿ ਮੈਂ ਕਿਵੇਂ ਨਾ ਕਿਵੇਂ ਰੱਬ ਨੂੰ ਪ੍ਰਾਪਤ ਕਰ ਲਵਾਂ, ਪਰ ਸਹੀ ਤਰੀਕੇ ਨਹੀਂ ਅਪਣਾ ਸਕਦਾ। ਅਤੇ ਅੱਜ ਕੱਲ੍ਹ ਦੀ ਜਵਾਨੀ ਜੋ ਹੈ, ਉਹਨਾਂ ਨੂੰ ਖੜਕੇ ਦੜਕੇ ਵਾਲੇ ਗਾਣੇ ਜ਼ਿਆਦਾ ਪਸੰਦ ਆਉਂਦੇ ਨੇ, ਪਰ ਮੈਂ ਉਹਨਾਂ ਤੋਂ ਅਲੱਗ ਹੋ ਕੇ ਰੱਬ ਨਾਲ ਜੁੜਨਾ ਚਾਹੁੰਦਾ ਅਤੇ ਹੋਰਾਂ ਨੂੰ ਵੀ ਜੋੜਨਾ ਚਾਹੁੰਦਾ। ਅਤੇ ਮੇਰੀ ਜਿਹੜੀ ਰਚਨਾ ਹੈ, ਉਸਦੇ ਕੁਝ ਸਤਰਾਂ ਇਸ ਪ੍ਰਕਾਰ ਨੇ ਕਿ ਵੇ ਬੰਦਿਆ, ਜਿਸ ਨੂੰ ਭਾਲੇ ਮੰਦਰ ਮਸੀਤਾਂ, ਉਹ ਤੇਰੇ ਅੰਦਰ ਵਸਦਾ ਹੈ। ਜਿਸ ਤੋਂ ਤੂੰ ਰੋ ਰੋ ਕੇ ਮੰਗਦਾ ਹੈ, ਉਹ ਤੇਰੇ ਅੰਦਰ ਬੈਠਾ ਹੱਸਦਾ। ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬਹੁਤ ਕੁਝ ਚੱਲ ਰਿਹਾ ਹੈ, ਮਟੀਰੀਅਲਿਸਟਿਕ ਵਰਲਡ ਜਿਹੜਾ ਐਗਜ਼ਿਸਟ ਕਰਦਾ ਹੈ, ਪਰ ਉਸਦੇ ਵਿੱਚ ਲੋਕ ਰੱਬ ਨੂੰ ਭੁੱਲ ਗਏ ਨੇ। ਪਰ ਉਸ ਨੂੰ ਯਾਦ ਰੱਖਣਾ ਬਹੁਤ ਜ਼ਰੂਰੀ ਹੈ। ਅਗਰ ਰੱਬ ਯਾਦ ਹੋਵੇਗਾ ਤਾਂ ਸਾਰਾ ਕੁਝ ਆਪਣੇ ਕੋਲੇ ਆਪਣੇ ਆਪ ਆ ਜਾਵੇਗਾ।
ਤੁਸੀਂ ਰੱਬ ਦੀ ਗੱਲ ਕੀਤੀ, ਰੱਬ ਨੂੰ ਭੁੱਲ ਗਏ, ਰੱਬ ਨੂੰ ਅਸੀਂ ਕਿੱਥੇ ਲੱਭ ਰਹੇ ਹਾਂ?
ਰੱਬ ਨੂੰ ਬੰਦਾ ਹਰ ਪਾਸੇ ਲੱਭਦਾ, ਕੋਈ ਮੰਦਰ ਜਾਂਦਾ, ਕੋਈ ਮਸਜਿਦ ਜਾਂਦਾ, ਕੋਈ ਪੀਰਾਂ 'ਤੇ ਜਾਂਦਾ, ਕੋਈ ਫਕੀਰਾਂ ਕੋਲੇ ਜਾਂਦਾ ਹੈ, ਕੋਈ ਕਿੱਥੇ ਮੱਥਾ ਟੇਕਦਾ, ਕੋਈ ਕਿੱਥੇ ਮੱਥਾ ਟੇਕਦਾ, ਪਰ ਹੈ ਤਾਂ ਸਾਰੇ ਉਹਦੇ ਹੀ ਨਾਮ ਆ। ਬਸ ਇੱਕ ਨੂੰ ਧਿਆਓ ਤੇ ਉਹਨੂੰ ਤੁਸੀਂ ਪਾ ਸਕਦੇ ਹੋ।
ਆਪਾਂ ਨੂੰ ਨਹੀਂ ਲੱਗਦਾ ਰੱਬ ਆਪਣੇ ਅੰਦਰ ਹੀ ਹੈ?
ਰੱਬ ਆਪਣੇ ਅੰਦਰ ਹੈ, ਪਰ ਉਸਨੂੰ ਪਾਉਣਾ, ਉਸਨੂੰ ਜਗਾਉਣਾ ਵੀ ਹੈ ਨਾ। ਆਪਣੇ ਅੰਦਰ ਵਿਕਾਰ ਵੀ ਨੇ, ਉਹਨਾਂ ਨੂੰ ਮਿਟਾ ਕੇ ਰੱਬ ਜਾਗ ਸਕਦਾ, ਐਂ ਨਹੀਂ ਜਾਗਦਾ।
ਕੀ ਮੈਸੇਜ ਦੇਣਾ ਚਾਹੋਗੇ?
ਮੈਂ ਮੈਸੇਜ ਦੇਣਾ ਚਾਹੁੰਦਾ ਕਿ ਅੱਜ ਕੱਲ੍ਹ ਦੀ ਜਵਾਨੀ ਗਲਤ ਕੰਮਾਂ ਤੋਂ ਦੂਰ ਹੋਵੇ ਤੇ ਰੱਬ ਨਾਲ ਜੁੜੇ, ਤੇ ਜੋ ਸਾਡਾ ਪੰਜਾਬ ਹੈ, ਗੁਰੂਆਂ ਦੀ ਧਰਤੀ ਹੈ, ਉਹਨੂੰ ਅਸੀਂ ਸਾਂਭਣਾ।
ਕਿੱਦਾਂ ਲੱਗ ਰਿਹਾ ਅੱਜ ਤੁਹਾਨੂੰ ਮਾਨ ਸਨਮਾਨ ਮਿਲਿਆ?
ਅੱਜ ਮੈਨੂੰ ਬਹੁਤ ਚੰਗਾ ਲੱਗ ਰਿਹਾ। ਮੈਂ ਬਹੁਤ ਟਾਈਮ ਤੋਂ ਲਿਖਦਾ ਵਾਂ। ਜੋ ਇੱਕ ਰਾਈਟਰ ਨੇ, ਸੂਫੀ ਰਾਈਟਰ ਨੇ ਸਤਿੰਦਰ ਸਰਤਾਜ ਜੀ, ਮੈਂ ਉਹਨਾਂ ਦਾ ਬਹੁਤ ਵੱਡਾ ਫੈਨ ਆ ਤੇ ਉਹਨਾਂ ਦੇ ਗਾਣੇ ਸੁਣ ਸੁਣ ਕੇ ਮੈਂ ਪ੍ਰੇਰਿਤ ਹੋਇਆ ਲਿਖਣ ਲਈ, ਤੇ ਮੈਂ ਅੱਜ ਆਪ ਲਿਖ ਕੇ ਮੇਰਾ ਰਚਨਾ ਜਿਹੜੀ ਕਿਤਾਬ ਵਿੱਚ ਆ ਰਹੀ, ਮੈਨੂੰ ਉਹਦੀ ਬਹੁਤ ਖੁਸ਼ੀ ਹੈ ਜੀ।
ਦੋ।
ਮੈਂ ਗੁਰਮੁਖੀ ਦਾ ਬੇਟਾ, ਮੈਨੂੰ ਤੋਰਦੇ ਨੇ ਅੱਖਰ, ਹਾਂ ਉਤਰੇ ਨਾ ਜੋ ਖੁਮਾਰੀ ਉਸ ਲੋਰ ਦੇ ਨੇ ਅੱਖਰ। ਮੈਨੂੰ 11 ਸਾਲ ਹੋ ਗਏ ਨੇ ਇਸ ਸਕੂਲ ਦੇ ਵਿੱਚ, ਤੇ ਉਦੋਂ ਤੋਂ ਰਜਨੀ ਅਰੋੜਾ ਮੈਡਮ ਹੀ ਸਾਡੇ ਪ੍ਰਿੰਸੀਪਲ ਨੇ, ਤੇ ਅੱਜ ਤੱਕ ਮੈਂ ਮਤਲਬ ਕਿ ਮੈਂ ਉਹੋ ਜਿਹਾ ਕੋਈ ਕੰਮ ਨਹੀਂ ਕੀਤਾ ਮੇਰੀ ਕੰਪਲੇਂਟ ਆਈ ਹੋਵੇ। ਤਾਂ ਇੱਥੇ ਮੈਨੂੰ ਘੱਟ ਹੀ ਜਾਣਦੇ ਨੇ ਲੋਕ, ਪਰ ਮੇਰੇ ਟੀਚਰ ਸਾਰੇ ਮੈਨੂੰ ਜਾਣਦੇ ਨੇ ਤੇ ਮੈਨੂੰ ਪੂਰੀ ਸਪੋਰਟ ਮਿਲਦੀ ਹੈ। ਜੇ ਮੈਂ ਕੁਝ ਵੀ ਕਰਨਾ ਚਾਹਾਂ ਤਾਂ ਸਾਰੇ ਟੀਚਰਾਂ ਦੀ ਮੈਨੂੰ ਸਪੋਰਟ ਰਹਿੰਦੀ ਹੈ।